ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਰਮਨਾ, ਮੇਰੇ ਘਰ ਵਾਲੇ ਦਾ ਨਾਮ ਜੱਗਾ ਸੀ। ਉਹਦੀ ਇੱਕ ਛੋਟੀ ਭੈਣ ਸੀ ਜੋ ਬਹੁਤ ਸੋਹਣੀ ਸੀ, ਬਿਲਕੁਲ ਵੀ ਜੱਗੇ ਦੇ ਨਾਲ ਨਹੀਂ ਮਿਲਦੀ ਸੀ। ਏਦਾਂ ਲੱਗਦਾ ਸੀ ਉਹਦੀ ਭੈਣ ਹੀ ਨਹੀਂ, ਕਿਉਂਕਿ ਜੱਗੇ ਦਾ ਰੰਗ ਸਾਂਵਲਾ ਸੀ, ਜਦ ਕਿ ਉਹ ਤਾਂ ਬਹੁਤ ਗੋਰੀ ਸੀ। ਜੱਗੇ ਦੀ ਸ਼ਕਲ ਤੇ ਉਹਦੀ ਸ਼ਕਲ ਰਲਦੀ ਨਹੀਂ ਸੀ। ਜਦੋਂ ਉਹਨੇ ਦੱਸਿਆ ਕਿ ਇਹ ਦੋਨੋਂ ਭੈਣ ਭਰਾ, ਤੇ ਮੈਨੂੰ ਸ਼ੱਕ ਹੋਣ ਲੱਗ ਪਿਆ। ਪਰ ਇਹ ਸ਼ੱਕ ਤਾਂ ਉਸ ਇਨਸਾਨ ਨੂੰ ਵੀ ਹੁੰਦਾ ਸੀ ਜੋ ਵੀ ਉਹਨੂੰ ਦੇਖਦਾ ਸੀ। ਮੇਰੇ ਵਿਆਹ ਤੇ ਉਹਨਾਂ ਨੇ ਬਹੁਤ ਸਾਰੀਆਂ ਸ਼ਰਤਾਂ ਰੱਖੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਤੋਂ ਕੁਝ ਵੀ ਨਹੀਂ ਲੈਣਾ, ਅਸੀਂ ਵਿਆਹ ਜ਼ਿਆਦਾ ਧੂਮ-ਧਾਮ ਨਾਲ ਨਹੀਂ ਕਰਨਾ ਤੇ ਜ਼ਿਆਦਾ ਲੋਕਾਂ ਨੂੰ ਵੀ ਨਹੀਂ ਬੁਲਾਉਣਾ ਤੇ ਨਾ ਹੀ ਜ਼ਿਆਦਾ ਰਸਮਾਂ ਕਰਨੀਆਂ, ਸਿਰਫ ਸਾਦਾ ਜਿਹਾ ਹੀ ਵਿਆਹ ਕਰਨਾ। ਮੈਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ। ਮੈਂ ਵੀ ਸੋਚਿਆ ਨਹੀਂ ਸੀ ਕਿ ਮੇਰਾ ਵਿਆਹ ਇੰਨੇ ਧੂਮ-ਧਾਮ ਨਾਲ ਹੀ ਹੋਵੇਗਾ। ਹੁਣ ਤਾਂ ਸਾਰੇ ਲੋਕ ਬਹੁਤ ਜ਼ਿਆਦਾ ਧੂਮ-ਧਾਮ ਨਾਲ ਹੀ ਵਿਆਹ ਕਰਦੇ ਨੇ ਤੇ ਮੁੰਡੇ ਤੇ ਕੁੜੀ ਹਮੇਸ਼ਾ ਖੁਸ਼ ਰਹਿੰਦੇ ਆ, ਬਲਕਿ ਇਹ ਦੇਖਣ ਨੂੰ ਹੀ ਮਿਲਦਾ ਕਿ ਬਹੁਤ ਜ਼ਿਆਦਾ ਪੈਸੇ ਲਾ ਕੇ ਜੋ ਵਿਆਹ ਕੀਤੇ ਜਾਂਦੇ ਆ, ਬਾਅਦ ਵਿੱਚ ਉਹ ਵੀ ਜਲਦੀ ਹੀ ਟੁੱਟ ਜਾਂਦੇ ਆ। ਅਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ ਸੀ। ਉਹਨਾਂ ਨੇ ਮੈਨੂੰ ਗਹਿਣੇ ਦਿੱਤੇ ਤੇ ਕਿਹਾ, ਤੁਹਾਡੇ ਤੋਂ ਸਾਨੂੰ ਕੁਝ ਵੀ ਨਹੀਂ ਚਾਹੀਦਾ। ਜਦੋਂ ਮੈਂ ਆਪਣੇ ਸਹੁਰੇ ਘਰ ਆਈ ਸੀ ਤਾਂ ਇਹ ਜਾਣ ਕੇ ਮੈਨੂੰ ਖੁਸ਼ੀ ਹੋਈ ਕਿ ਨਾ ਮੇਰੇ ਸੱਸ ਹੀ ਮੇਰੇ ਦਿਓਰ, ਨਾ ਜਠਾਣੀ, ਨਾ ਭਾਬੀ ਤੇ ਨਾ ਹੀ ਕੋਈ ਰਿਸ਼ਤੇਦਾਰ ਸੀ। ਇੱਦਾਂ ਦੇ ਘਰ ਵਿੱਚ ਤਾਂ ਹਰ ਇੱਕ ਕੁੜੀ ਰਿਸ਼ਤਾ ਲੱਭਦੀ ਆ। ਬਸ ਇੱਕ ਨਨਾਣ ਸੀ, ਅੱਜ ਨਹੀਂ ਤਾਂ ਕੱਲ੍ਹ ਉਹਦਾ ਵੀ ਵਿਆਹ ਹੋ ਜਾਣਾ ਸੀ। ਮੇਰੇ ਘਰ ਵਾਲੇ ਨੇ ਮੈਨੂੰ ਵਿਆਹ ਦੀ ਪਹਿਲੀ ਰਾਤ ਹੀ ਕਿਹਾ ਸੀ ਕਿ ਤੈਨੂੰ ਪਿੰਕੀ ਦਾ ਕਰਕੇ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਉਹਦਾ ਜਲਦੀ ਹੀ ਵਿਆਹ ਹੋ ਜਾਊਗਾ, ਪਰ ਇਸ ਘਰ ਵਿੱਚ ਤਾਂ ਕੁਝ ਹੋਰ ਵੀ ਨਿਯਮ ਆ ਜੋ ਤੈਨੂੰ ਮੰਨਣੇ ਪੈਣਗੇ। ਮੈਂ ਸੋਚਿਆ ਸੀ ਕਿ ਘਰ ਵਿੱਚ ਸਾਡੇ ਤਿੰਨਾਂ ਵਿੱਚ ਕੀ ਨਿਯਮ ਹੋਣਗੇ, ਕਿਹੜਾ ਕੋਈ ਜ਼ਿਆਦਾ ਵੱਡਾ ਪਰਿਵਾਰ ਆ, ਆਪਣੇ ਰੀਤੀ ਰਿਵਾਜ ਹੀ ਹੋਣਗੇ। ਪਰ ਪਹਿਲੇ ਦਿਨ ਹੀ ਮੈਂ ਵਹੁਟੀ ਸੀ ਤੇ ਕੀ ਬੋਲਦੀ, ਮੈਂ ਕਹਿ ਦਿੱਤਾ ਕਿ ਤੁਸੀਂ ਜਿੱਦਾਂ ਕਹੋਗੇ ਉੱਦਾਂ ਹੀ ਮੈਂ ਕਰਾਂਗੀ। ਇੱਕ ਹਫ਼ਤੇ ਦੇ ਬਾਅਦ ਸਾਰੇ ਘਰ ਦੇ ਕੰਮ ਤੂੰ ਕਰੇਂਗੀ। ਇਹ ਗੱਲ ਮੈਨੂੰ ਥੋੜ੍ਹੀ ਅਜੀਬ ਜਿਹੀ ਲੱਗੀ, ਪਰ ਮੈਂ ਦਿਲ ਵਿੱਚ ਸੋਚਿਆ ਸੀ ਕਿ ਤਿੰਨ ਜਾਣਿਆਂ ਦਾ ਕੰਮ ਕੋਈ ਜ਼ਿਆਦਾ ਨਹੀਂ ਹੋਊਗਾ ਤੇ ਉਹਨਾਂ ਦੇ ਘਰ ਦੇ ਕੰਮ ਵੀ ਜ਼ਿਆਦਾ ਨਹੀਂ ਸੀ। ਕੱਪੜੇ ਧੋਣ ਲਈ ਆਟੋਮੈਟਿਕ ਮਸ਼ੀਨ ਸੀ, ਸਫਾਈ ਕਰਨ ਦੀ ਬਹੁਤੀ ਥਾਂ ਨਹੀਂ ਸੀ, ਬਾਕੀ ਰਸੋਈ ਦਾ ਹੀ ਕੰਮ ਸੀ। ਪਰ ਮੈਨੂੰ ਇੰਨਾ ਔਖਾ ਨਹੀਂ ਲੱਗਦਾ ਸੀ। ਮੈਂ ਬਾਅਦ ਵਿੱਚ ਮੈਂ ਬਾਅਦ ਵਿੱਚ ਕੋਈ ਗੱਲ ਨਹੀਂ ਕੀਤੀ। ਮੈਨੂੰ ਲੱਗਿਆ ਸੀ ਕਿ ਪਿੰਕੀ ਮੇਰੀ ਵੀ ਮਦਦ ਕਰੂਗੀ, ਪਰ ਉਹ ਮੇਰੀ ਮਦਦ ਨਹੀਂ ਕਰਦੀ ਸੀ। ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਬੈਠੀ ਰਹਿੰਦੀ ਤੇ ਉਹਦੇ ਕਮਰੇ ਵਿੱਚ ਇੱਕ ਡਬਲ ਬੈੱਡ ਸੀ, ਸੋਫਾ ਸੈੱਟ ਸੀ, L E D video game ਲੱਗੀ ਹੋਈ ਸੀ, ਜਦ ਕਿ ਮੈਨੂੰ ਜਿਸ ਕਮਰੇ ਵਿੱਚ ਰੱਖਿਆ ਗਿਆ ਸੀ ਉੱਥੇ ਪੁਰਾਣਾ ਜਿਹਾ ਹੀ ਬੈੱਡ ਸੀ, ਸੋਫਾ ਸੈੱਟ ਵੀ ਨਹੀਂ ਸੀ, ਐਲ ਈ ਡੀ ਵੀ ਨਹੀਂ ਸੀ। ਘਰ ਵਿੱਚ ਮੈਂ ਨੂੰਹ ਸੀ ਤਾਂ ਮੈਨੂੰ ਸਭ ਤੋਂ ਵਧੀਆ ਕਮਰਾ ਚਾਹੀਦਾ ਸੀ। ਇਹਦੇ ਇੱਦਾਂ ਕਰਨ ਦੀ ਕੀ ਲੋੜ ਸੀ? ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਣੀ ਭੈਣ ਦੇ ਕਮਰੇ ਵਿੱਚ ਇੰਨਾ ਸਭ ਕੁਝ ਰੱਖਿਆ ਹੋਇਆ ਤੇ ਮੇਰੇ ਕਮਰੇ ਵਿੱਚ ਕੁਝ ਵੀ ਨਹੀਂ। ਸਾਡਾ ਵਿਆਹ ਹੋਇਆ ਤੇ ਸਾਡੇ ਕਮਰੇ ਵਿੱਚ ਡਬਲ ਬੈੱਡ ਹੋਣਾ ਚਾਹੀਦਾ, ਉਹ ਤਾਂ ਇਕੱਲੀ ਆ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੇਰੀ ਭੈਣ ਬਹੁਤ ਲਾਡਲੀ ਆ, ਮੈਂ ਉਹਨੂੰ ਕਦੀ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਹਜੇ ਤਾਂ ਸਾਡਾ ਵਿਆਹ ਹੋਇਆ, ਇਸ ਘਰ ਵਿੱਚ ਚੀਜ਼ਾਂ ਵੀ ਬਣ ਜਾਣਗੀਆਂ। ਮੈਂ ਤੇਰੇ ਕਮਰੇ ਲਈ ਵੀ ਫਰਨੀਚਰ ਲਿਆ ਦੇਊਂਗਾ। ਦਿਲ ਵਿੱਚ ਮੈਂ ਸੋਚਣ ਲੱਗ ਪਈ ਕਿ ਇਹ ਇੰਨੇ ਵੀ ਗਰੀਬ ਨਹੀਂ ਆ, ਜੇ ਤੁਹਾਡੇ ਕੋਲ ਕੁਝ ਨਹੀਂ ਸੀ ਤਾਂ ਮੈਨੂੰ ਦੱਸ ਦਿੰਦੇ। ਮੇਰੇ ਮਾਂ-ਪਿਓ ਜਦੋਂ ਘਰ ਦੇਖਣ ਆਏ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਇੱਕ ਕਮਰਾ ਜਿਹਦੇ ਵਿੱਚ ਸਭ ਕੁਝ ਪਿਆ ਹੋਇਆ, ਤਾਂ ਉਹ ਕਮਰਾ ਸ਼ਾਇਦ ਉਹਨਾਂ ਨੇ ਤੈਨੂੰ ਹੀ ਦੇਣਾ। ਇਸ ਲਈ ਮੈਂ ਵੀ ਖੁਸ਼ ਹੋ ਗਈ ਸੀ, ਪਰ ਇੱਥੇ ਤਾਂ ਮੇਰੇ ਕਮਰੇ ਵਿੱਚ ਕੁਝ ਵੀ ਨਹੀਂ ਸੀ। ਇੱਦਾਂ ਲੱਗਦਾ ਸੀ ਕਿ ਇਹ ਕੋਈ ਵਿਆਹੇ ਹੋਏ ਜੋੜੇ ਦਾ ਕਮਰਾ ਨਹੀਂ ਆ, ਜਿਹਦਾ ਕਮਰਾ।
ਇੱਦਾਂ ਤਾਂ ਲੱਗਦਾ ਨਹੀਂ ਸੀ ਕਿ ਇਹ ਵਿਆਹੇ ਹੋਏ ਜੋੜੇ ਦਾ ਹੀ ਕਮਰਾ, ਇਹ ਤਾਂ ਕਿਸੇ ਜਵਾਨ ਕੁੜੀ ਦਾ ਹੀ ਕਮਰਾ ਲੱਗਦਾ ਸੀ। ਪਰ ਮੈਨੂੰ ਤਾਂ ਗੁਜ਼ਾਰਾ ਕਰਨਾ ਹੀ ਪੈਣਾ ਸੀ। ਘਰ ਵਾਲੇ ਨੇ ਇੱਕ ਵਾਰ ਹੀ ਕਹਿ ਦਿੱਤਾ ਸੀ ਕਿ ਜਦੋਂ ਪੈਸੇ ਹੋਣਗੇ ਸਭ ਕੁਝ ਲਿਆ ਦੇਊਂਗਾ। ਉਹ ਮੇਰੇ ਤੋਂ ਕੁਝ ਦੂਰ-ਦੂਰ ਹੀ ਰਹਿੰਦਾ ਸੀ। ਉਹਨਾਂ ਦੋਨਾਂ ਭੈਣ ਭਰਾਵਾਂ ਵਿੱਚ ਇੰਨਾ ਜ਼ਿਆਦਾ ਪਿਆਰ ਸੀ ਕਿ ਇੱਕ ਦੂਜੇ ਨਾਲ ਹੀ ਗੱਲਾਂ ਕਰਦੇ ਰਹਿੰਦੇ ਸੀ। ਮੇਰੇ ਕੋਲ ਸਿਰਫ ਰਾਤ ਨੂੰ ਹੀ ਆਉਂਦਾ ਸੀ। ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਸੀ। ਮੈਂ ਤਾਂ ਇਹ ਸੁਣਿਆ ਸੀ ਕਿ ਨਵਾਂ-ਨਵਾਂ ਵਿਆਹ ਹੁੰਦਾ ਤੇ ਹਸਬੈਂਡ ਵਾਈਫ ਆਪਸ ਵਿੱਚ ਬਹੁਤ ਵਧੀਆ ਸਮਾਂ ਗੁਜ਼ਾਰਦੇ ਆ, ਚਾਰ ਕੁ ਮਹੀਨੇ ਵਧੀਆ ਰਹਿੰਦੇ ਆ, ਉਸ ਤੋਂ ਬਾਅਦ ਫਿਰ ਜ਼ਿੰਦਗੀ ਦੇ ਕੰਮਾਂ ਕਾਰਾਂ ਵਿੱਚ ਹੀ ਲੰਘ ਜਾਂਦੀ ਆ। ਪਰ ਮੇਰੇ ਤਾਂ ਦੋ ਮਹੀਨੇ ਵੀ ਵਧੀਆ ਨਹੀਂ ਸੀ ਲੰਘੇ, ਦੋ ਦਿਨ ਹੀ ਵੀ ਨਹੀਂ ਸੀ ਚੰਗੇ ਲੱਗ ਰਹੇ ਸੀ। ਇਸੇ ਲਈ ਮੈਂ ਪਰੇਸ਼ਾਨ ਸੀ। ਮੈਂ ਕਹਿ ਦਿੱਤਾ ਸੀ ਕਿ ਤੁਸੀਂ ਆਪਣੀ ਭੈਣ ਦੇ ਨਾਲ ਇੰਨਾ ਪਿਆਰ ਕਰਦੇ ਹੋ। ਉਹਨਾਂ ਨੇ ਕਿਹਾ ਕਿ ਕੀ ਗੱਲ ਹੈ, ਮੈਂ ਆਪਣੀ ਭੈਣ ਨਾਲ ਪਿਆਰ ਕਿਉਂ ਨਾ ਕਰਾਂ, ਮੇਰੀ ਭੈਣ ਆ, ਫਿਰ ਮਾਂ ਪਿਓ ਵੀ ਇਸ ਦੁਨੀਆ ਵਿੱਚ ਨਹੀਂ ਆ, ਪਿੰਕੀ ਦਾ ਖਿਆਲ ਰੱਖਣਾ, ਮੈਂ ਉਹਦੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖ ਸਕਦਾ, ਤੂੰ ਉਹਦੀ ਭਾਬੀ ਆ ਤੇ ਤੈਨੂੰ ਹੀ ਉਹਦਾ ਧਿਆਨ ਰੱਖਣਾ ਪਊਗਾ। ਮੈਂ ਕਿਹਾ, ਤੁਹਾਡੀ ਛੋਟੀ ਭੈਣ ਆ, ਪਰ ਇੱਦਾਂ ਲੱਗਦਾ ਤਾਂ ਨਹੀਂ। ਉਹ ਕਹਿਣ ਲੱਗਾ ਕਿ ਕੀ ਮਤਲਬ ਲੱਗਦਾ ਨਹੀਂ, ਕੀ ਕਹਿਣਾ ਚਾਹੁੰਦੀ ਐ ਤੂੰ? ਉਹ ਮੇਰੇ ਤੋਂ ਪੰਜ ਸਾਲ ਛੋਟੀ ਆ ਤੇ ਲੱਗਦੀ ਮੇਰੀ ਹੀ ਉਮਰ ਦੀ ਸੀ। ਮੈਨੂੰ ਤਾਂ ਉਹ ਮੇਰੇ ਘਰ ਵਾਲੇ ਤੋਂ ਛੋਟੀ ਲੱਗਦੀ ਹੀ ਨਹੀਂ ਸੀ। ਉਹ ਹਮੇਸ਼ਾ ਉਹਨੂੰ ਖਾਣ ਪੀਣ ਦੀਆਂ ਚੀਜ਼ਾਂ ਲਿਆ ਕੇ ਦਿੰਦਾ ਸੀ। ਇੱਕ ਦਿਨ ਤਾਂ ਉਹਨੇ ਮੂੰਹ ਭਰ ਕੇ ਹੀ ਕਹਿ ਦਿੱਤਾ ਕਿ ਭਾਬੀ ਵਧੀਆ ਰੋਟੀ ਪਾਣੀ ਨਹੀਂ ਬਣਾਉਂਦੀ। ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਭਾਬੀ, ਮੇਰਾ ਦਿਲ ਕਰਦਾ ਕਿ ਤੈਨੂੰ ਭਾਬੀ ਹੀ ਨਾ ਕਵਾਂ, ਤੇਰਾ ਨਾਮ ਲੈ ਕੇ ਹੀ ਬੁਲਾ ਲਿਆ ਕਰਾਂ। ਮੈਂ ਕਿਹਾ, ਤੇਰੀ ਮਰਜ਼ੀ ਆ ਦੀਦੀ, ਜੋ ਕੁਝ ਮਰਜ਼ੀ ਕਹਿ ਲੈ। ਮੈਂ ਫਿਰ ਵੀ ਉਹਨੂੰ ਇੱਜ਼ਤ ਦੇ ਰਹੀ ਸੀ। ਉਹ ਮੈਨੂੰ ਭਾਬੀ ਕਹਿਣ ਤੋਂ ਵੀ ਪਹਿਲਾਂ ਸੋਚ ਰਹੀ ਸੀ। ਮੈਨੂੰ ਇਹ ਕੁੜੀ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਬਹੁਤ ਹੀ ਪਰੇਸ਼ਾਨ ਸੀ। ਮੇਰੀ ਮਾਂ ਨੇ ਮੈਨੂੰ ਪੁੱਛਿਆ ਕਿ ਤੂੰ ਖੁਸ਼ ਐਂ? ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਕਿ ਇੱਦਾਂ ਦਾ ਮੇਰਾ ਘਰ ਵਾਲਾ ਬਸ ਰਾਤ ਨੂੰ ਹੀ ਆਉਂਦਾ। ਤਾਂ ਉਹ ਕਹਿਣ ਲੱਗੀ, ਇੱਦਾਂ ਤਾਂ ਜੇ ਕੋਈ ਕੁੜੀ ਕੁੜੀ ਖੁਸ਼ ਹੁੰਦੀ ਹੈ ਤਾਂ ਉਹ ਤਾਂ ਬਹੁਤ ਵੱਡੀ ਗੱਲ ਹੈ। ਮੇਰੀ ਮਾਂ ਨੇ ਜ਼ਿਆਦਾ ਕੋਈ ਗੱਲ ਨਹੀਂ ਕੀਤੀ।
ਉਹਨੇ ਕਿਹਾ ਕਿ ਦੇਖ, ਬੰਦੇ ਇੱਦਾਂ ਦੇ ਹੀ ਹੁੰਦੇ ਆ, ਜੋ ਬੰਦੇ ਆਪਣੀ ਘਰਵਾਲੀ ਦੇ ਪਿੱਛੇ ਹੀ ਰਹਿੰਦੇ ਆ, ਉਹ ਸਾਰੀ ਜ਼ਿੰਦਗੀ ਇੱਦਾਂ ਹੀ ਗੁਜ਼ਾਰ ਦਿੰਦੇ ਆ। ਉਹਦੇ ਲਈ ਵਿਆਹ ਦੇ ਸ਼ੁਰੂ ਦੇ ਦਿਨ ਅਤੇ ਵਿਆਹ ਤੋਂ ਦਸ ਸਾਲ ਬਾਅਦ ਦੇ ਦਿਨ ਸਾਰੇ ਇੱਕੋ ਜਿਹੇ ਹੀ ਹੁੰਦੇ ਆ। ਅਤੇ ਕੁਝ ਬੰਦੇ ਇੱਦਾਂ ਦੇ ਹੁੰਦੇ ਆ ਜੋ ਨਾਪ ਤੋਲ ਕੇ ਪਿਆਰ ਕਰਦੇ ਆ, ਆਪਣੀ ਘਰਵਾਲੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਸਮਝਦੇ ਆ, ਪੂਰੀ ਜ਼ਿੰਦਗੀ ਨਹੀਂ ਸਮਝਦੇ। ਸ਼ਾਇਦ ਤੇਰਾ ਘਰ ਵਾਲਾ ਵੀ ਇੱਦਾਂ ਦਾ। ਮੇਰੀ ਮਾਂ ਨੇ ਕਿਹਾ ਕਿ ਤੇਰੇ ਵਾਲਾ ਹੀ ਠੀਕ ਆ, ਨਹੀਂ ਤਾਂ ਉਹ ਤੇਰੇ ਸਿਰ 'ਤੇ ਸਵਾਰ ਹੋ ਜਾਵੇਗਾ ਤਾਂ ਤੂੰ ਤੰਗ ਆ ਜਾਵੇਂਗੀ। ਬਸ ਉਹਨੂੰ ਉਹਦੀ ਦੁਨੀਆ ਵਿੱਚ ਹੀ ਰਹਿਣ ਦੇ। ਆਪਣੀ ਦੁਨੀਆ ਵਿੱਚ ਇੱਦਾਂ ਦਾ ਵਕਤ ਵੀ ਔਰਤ 'ਤੇ ਹੋਣਾ ਚਾਹੀਦਾ ਜਿਹਦੇ ਘਰ ਵਾਲਾ ਉਹਦੇ ਸਿਰ 'ਤੇ ਸਵਾਰ ਨਾ ਹੋਵੇ। ਅਤੇ ਇਹ ਮਜਨੂੰ ਟਾਈਪ ਦੇ ਘਰ ਵਾਲੇ ਹੁੰਦੇ ਆ ਜੋ ਔਰਤ ਨੂੰ ਚੈਨ ਨਾਲ ਜੀਣ ਵੀ ਨਹੀਂ ਦਿੰਦੇ। ਇੱਦਾਂ ਦਾ ਘਰ ਵਾਲਾ ਹੀ ਠੀਕ ਆ, ਬਸ ਲੋੜ ਪੈਣ 'ਤੇ ਹੀ ਆ ਜਾਵੇ, ਜ਼ਿੰਦਗੀ ਦੀ ਜ਼ਰੂਰਤ ਪੂਰੀ ਕਰੇ ਅਤੇ ਆਪਣੇ ਕੰਮ ਨਾਲ ਮਤਲਬ ਰੱਖਿਆ ਕਰੇ। ਮੇਰੀ ਮਾਂ ਦੇ ਹਿਸਾਬ ਨਾਲ ਸ਼ਾਇਦ ਉਹ ਠੀਕ ਕਹਿ ਰਹੀ ਸੀ, ਕਿਉਂਕਿ ਮੇਰੇ ਪਾਪਾ ਵੀ ਬਹੁਤ ਗੁੱਸੇ ਵਾਲੇ ਸੀ। ਵਿਆਹ ਦੇ ਇੰਨੇ ਸਾਲ ਬਾਅਦ ਵੀ ਉਹਦੇ ਤੋਂ ਮਾਂ ਤੰਗ ਆ ਗਈ ਸੀ। ਪਰ ਮੈਨੂੰ ਤਾਂ ਮੇਰੇ ਘਰ ਵਾਲੇ ਤੋਂ ਕੋਈ ਉਮੀਦ ਨਹੀਂ ਸੀ। ਮੈਂ ਤਾਂ ਉਹਨੂੰ ਪਸੰਦ ਕਰਦੀ ਸੀ, ਉਹ ਮੇਰਾ ਘਰ ਵਾਲਾ ਸੀ, ਸਾਰੀ ਜ਼ਿੰਦਗੀ ਮੈਂ ਉਹਦੇ ਨਾਲ ਗੁਜ਼ਾਰਨੀ ਸੀ। ਮੈਂ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਬੈਠੇ। ਇੱਕ ਦਿਨ ਮੈਂ ਦੇਖਿਆ ਕਿ ਸ਼ਾਮ ਨੂੰ ਚਾਹ ਪੀਣ ਦੇ ਲਈ ਮੇਰਾ ਘਰ ਵਾਲਾ ਪਿੰਕੀ ਨਾਲ ਛੱਤ 'ਤੇ ਜਾ ਰਿਹਾ ਸੀ, ਤਾਂ ਮੈਂ ਵੀ ਜਾਣ ਲੱਗੀ ਤਾਂ ਉਹਨੇ ਮੈਨੂੰ ਰੋਕ ਦਿੱਤਾ ਕਿ ਜਿੱਦਾਂ ਮੈਂ ਚਲੀ ਗਈ ਤਾਂ ਕੋਈ ਤੂਫਾਨ ਆ ਜਾਊਗਾ। ਉਹਨੇ ਕਿਹਾ ਕਿ ਨਹੀਂ, ਤੂੰ ਉੱਪਰ ਕਦੀ ਵੀ ਨਹੀਂ ਆ ਸਕਦੀ, ਜਾ ਜਾ ਕੇ ਰੋਟੀ ਬਣਾ ਅਤੇ ਸਾਡੇ ਪਿੱਛੇ ਨਹੀਂ ਆਉਣਾ। ਮੈਂ ਕਿਹਾ ਕਿ ਹਜੇ ਤਾਂ ਮੈਂ ਚਾਹ ਬਣਾਈ ਆ, ਰੋਟੀ ਬਣਾਉਣ ਵਿੱਚ ਦੋ ਘੰਟੇ ਪਏ ਆ, ਸੱਤ ਵਜੇ ਰੋਟੀ ਬਣਾ ਲਊਂਗੀ, ਤੁਸੀਂ ਉੱਪਰ ਜਾ ਰਹੇ ਹੋ ਅਤੇ ਜਦੋਂ ਦੀ ਆਈ ਹਾਂ ਮੈਂ ਇੱਕ ਵਾਰ ਵੀ ਛੱਤ 'ਤੇ ਨਹੀਂ ਗਈ। ਮੈਂ ਵੀ ਉੱਪਰ ਜਾ ਕੇ ਥੋੜ੍ਹੀ ਦੇਰ ਬੈਠ ਜਾਂਦੀ ਹਾਂ, ਬੈਠ ਕੇ ਗੱਲਾਂ ਕਰ ਲਵਾਂਗੇ। ਤਾਂ ਉਹਨੇ ਕਿਹਾ, ਨਹੀਂ, ਤੈਨੂੰ ਯਾਦ ਆ ਨਾ ਵਿਆਹ ਦੇ ਦਿਨ ਮੈਂ ਤੈਨੂੰ ਕਿਹਾ ਸੀ ਕਿ ਮੇਰੇ ਘਰ ਦੇ ਇਹ ਅਸੂਲ ਆ ਜੋ ਤੈਨੂੰ ਮੰਨਣੇ ਪੈਣਗੇ। ਮੈਂ ਕਿਹਾ, ਮੈਂ ਤੈਨੂੰ ਕਿਹਾ ਸੀ ਨਾ, ਤੂੰ ਹਾਂ ਕੀਤੀ ਸੀ ਅਤੇ ਮੇਰੀ ਗੱਲ ਮੰਨ ਲਊਂਗੀ, ਉਹੀ ਅਸੂਲ ਇਹੀ ਆ ਕਿ ਤੂੰ ਛੱਤ 'ਤੇ ਨਹੀਂ ਆ ਸਕਦੀ। ਮੈਨੂੰ ਲੱਗਾ ਕਿ ਮੇਰਾ ਘਰ ਵਾਲਾ ਮਜ਼ਾਕ ਕਰ ਰਿਹਾ। ਮੈਂ ਕਿਹਾ, ਇਹ ਕਿੱਦਾਂ ਦੀ ਗੱਲ ਆ? ਤਾਂ ਉਹਨੇ ਕਿਹਾ ਕਿ ਇਹੀ ਗੱਲ ਆ, ਜੇ ਤੂੰ ਨਹੀਂ ਮੰਨੂਗੀ ਤਾਂ ਤੈਨੂੰ ਤੇਰੇ ਪੇਕੇ ਘਰ ਵਾਪਸ ਭੇਜ ਦੇਊਂਗਾ। ਮੇਰੇ ਘਰ ਵਾਲੇ ਨੇ ਇੱਦਾਂ ਦੀ ਗੱਲ ਕੀਤੀ ਅਤੇ ਮੈਂ ਡਰ ਗਈ। ਸਾਡੇ ਵਿਆਹ ਨੂੰ ਹਜੇ ਕੁਝ ਵਕਤ ਹੀ ਹੋਇਆ ਸੀ ਅਤੇ ਉਹ ਮੈਨੂੰ ਵਾਪਸ ਭੇਜਣ ਦੀ ਗੱਲ ਕਰ ਰਿਹਾ ਸੀ। ਮੈਂ ਕਿਹਾ, ਠੀਕ ਆ, ਤੁਸੀਂ ਜਾਓ, ਮੈਂ ਨਹੀਂ ਆਉਂਦੀ। ਮੈਂ ਤਾਂ ਇਰਾਦਾ ਬਣਾ ਲਿਆ ਸੀ ਕਿ ਮੈਂ ਉੱਪਰ ਬਿਲਕੁਲ ਵੀ ਨਹੀਂ ਜਾਊਂਗੀ ਅਤੇ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਪਈ। ਪਰ ਮੇਰਾ ਘਰ ਵਾਲਾ ਇਹ ਗੱਲ ਮੈਨੂੰ ਕਿਸੇ ਹੋਰ ਤਰੀਕੇ ਨਾਲ ਵੀ ਸਮਝਾ ਸਕਦਾ ਸੀ। ਉਹਨੇ ਇੰਨੀ ਜਲਦੀ ਅਤੇ ਇਹ ਗੱਲ ਕਿੱਦਾਂ ਕਹਿ ਦਿੱਤੀ? ਮੈਂ ਰੋਂਦੀ ਰਹੀ, ਪਰ ਆਪਣੇ ਘਰ ਵਾਲੇ ਦੇ ਸਾਹਮਣੇ ਆਪਣੇ ਹੰਝੂ ਸਾਫ਼ ਕਰ ਲਏ।
ਉਹਨੂੰ ਇਸ ਗੱਲ ਦਾ ਬਿਲਕੁਲ ਵੀ ਅਹਿਸਾਸ ਨਹੀਂ ਸੀ। ਉਹ ਮੇਰੇ ਵੱਲ ਦੇਖਦਾ ਵੀ ਨਹੀਂ ਸੀ। ਇੱਦਾਂ ਲੱਗਦਾ ਸੀ ਕਿ ਮੇਰਾ ਵਿਆਹ ਨਹੀਂ ਹੋਇਆ, ਬਲਕਿ ਮੈਨੂੰ ਨੌਕਰਾਣੀ ਰੱਖਿਆ ਹੋਇਆ। ਮੈਨੂੰ ਪਤਾ ਸੀ ਕਿ ਮੈਨੂੰ ਰੋਂਦਾ ਹੋਇਆ ਦੇਖ ਕੇ ਵੀ ਮੈਨੂੰ ਉਹ ਪੁੱਛੂਗਾ ਨਹੀਂ ਕਿ ਕਿਉਂ ਰੋ ਰਹੀ ਆਂ। ਇਸ ਲਈ ਮੈਂ ਉਹਦੇ ਸਾਹਮਣੇ ਨਹੀਂ ਰੋਂਦੀ ਸੀ, ਪਰ ਚੁੱਪ ਕਰਕੇ ਰੋਂਦੀ ਰਹਿੰਦੀ ਸੀ। ਵਿਆਹ ਹੋ ਗਿਆ ਸੀ, ਘਰ ਵਾਲੇ ਦੇ ਨਾਲ ਸੀ, ਪਰ ਹਜੇ ਤੱਕ ਕੋਈ ਵੀ ਸੁੱਖ ਨਹੀਂ ਸੀ ਮਿਲਿਆ। ਇੱਦਾਂ ਲੱਗਦਾ ਸੀ ਕਿ ਉਹ ਆਪਣੀ ਡਿਊਟੀ ਕਰ ਰਿਹਾ ਵਾ ਤੇ ਚਾਹੁੰਦਾ ਕਿ ਮੈਂ ਆਪਣੀ ਡਿਊਟੀ ਕਰਾਂ। ਕੀ ਮੇਰੀ ਸਾਰੀ ਜ਼ਿੰਦਗੀ ਇੱਦਾਂ ਹੀ ਬੀਤਣ ਵਾਲੀ ਸੀ? ਮੇਰੀ ਨਨਾਣ ਤੇ ਮੇਰਾ ਘਰ ਵਾਲਾ ਰੋਜ਼ ਰਾਤ ਨੂੰ ਇਕੱਠੇ ਛੱਤ 'ਤੇ ਬੈਠ ਜਾਂਦੇ ਤੇ ਉੱਪਰ ਬੈਠ ਕੇ ਗੱਲਾਂ ਕਰਦੇ ਤੇ ਲੋਕਾਂ ਨੂੰ ਦੇਖਦੇ ਸੀ, ਪਰ ਮੈਨੂੰ ਛੱਤ 'ਤੇ ਨਹੀਂ ਜਾਣ ਦਿੰਦੇ ਸੀ। ਇੱਦਾਂ ਨਹੀਂ ਸੀ ਕਿ ਬਿਲਕੁਲ ਵੀ ਨਹੀਂ ਜਾਣ ਦਿੰਦੇ ਸੀ। ਜਦੋਂ ਮੈਂ ਕੱਪੜੇ ਧੋ ਕੇ ਸੁਕਾਉਣੇ ਹੁੰਦੇ ਤਾਂ ਚਲੀ ਜਾਂਦੀ ਸੀ, ਪਰ ਜਦੋਂ ਸ਼ਾਮ ਹੁੰਦੀ ਤਾਂ ਕਹਿੰਦੇ ਸੀ ਕਿ ਤੂੰ ਛੱਤ 'ਤੇ ਨਹੀਂ ਆਉਣਾ। ਇੱਦਾਂ ਲੱਗਦਾ ਕਿ ਦੋਨਾਂ ਨੇ ਆਪਸ ਵਿੱਚ ਕੋਈ ਸਲਾਹ ਬਣਾਈ ਹੋਈ ਹੈ। ਮੈਂ ਉਹਦੇ ਵਿੱਚ ਬਿਲਕੁਲ ਵੀ ਨਹੀਂ ਸੀ। ਜੇ ਇਕੱਠੇ ਬੈਠ ਕੇ ਗੱਲਾਂ ਕਰ ਰਹੇ ਹੁੰਦੇ ਤੇ ਮੈਂ ਜਾ ਕੇ ਉਹਨਾਂ ਦੇ ਕੋਲ ਬੈਠ ਜਾਵਾਂ, ਇਹ ਤਾਂ ਚੁੱਪ ਹੀ ਹੋ ਜਾਂਦੇ ਸੀ, ਜਿੱਦਾਂ ਇਹਨਾਂ ਦੇ ਕੋਲ ਕਰਨ ਲਈ ਕੋਈ ਗੱਲ ਹੀ ਨਹੀਂ ਸੀ ਹੁੰਦੀ। ਇੱਕ ਦਿਨ ਤਾਂ ਮੈਨੂੰ ਛੱਤ 'ਤੇ ਕਿਸੇ ਦੀ ਆਵਾਜ਼ ਆ ਰਹੀ ਸੀ, ਸ਼ਾਇਦ ਕੋਈ ਕੁੜੀ ਸੀ, ਪਰ ਜਿੱਦਾਂ ਹੀ ਮੈਂ ਉੱਪਰ ਜਾਣ ਲੱਗੀ ਤਾਂ ਮੇਰੇ ਘਰ ਵਾਲੇ ਨੇ ਕਿਹਾ ਕਿ ਉੱਪਰ ਕੀ ਕਰਨ ਆ ਰਹੀ ਆਂ, ਵਾਪਸ ਚਲੀ ਜਾ। ਸ਼ਾਇਦ ਉਹਨੂੰ ਮੇਰੇ ਪੈਰਾਂ ਦੀ ਆਵਾਜ਼ ਆ ਗਈ ਸੀ। ਮੈਂ ਕਿਹਾ ਠੀਕ ਆ। ਉੱਪਰੋਂ ਕਿਸੇ ਦੀ ਆਵਾਜ਼ ਆ ਰਹੀ ਸੀ, ਇਸ ਲਈ ਮੇਰੀ ਕੋਈ ਸੱਸ ਵੀ ਨਹੀਂ ਸੀ, ਪਰ ਮੇਰੇ ਘਰ ਵਾਲੇ ਦੀ ਇੱਕ ਭੂਆ ਜ਼ਰੂਰ ਸੀ।
ਚੰਗੀ ਗੱਲ ਸੀ ਘਰ ਵਿੱਚ ਲੋਕਾਂ ਦਾ ਆਉਣਾ ਜਾਣਾ ਨਹੀਂ ਸੀ, ਪਰ ਕਦੀ-ਕਦੀ ਮੈਂ ਹੈਰਾਨ ਹੁੰਦੀ ਸੀ ਕਿਉਂਕਿ ਇਹਨਾਂ ਦਾ ਤਾਂ ਕੋਈ ਵੀ ਨਹੀਂ ਸੀ। ਉਹ ਆਉਂਦੀ ਤਾਂ ਇੱਕ ਹੀ ਸਵਾਲ ਪੁੱਛਦੀ ਸੀ। ਮੈਂ ਕਿਹਾ ਕਿ ਹਜੇ ਤਾਂ ਦੋ ਤਿੰਨ ਹਫ਼ਤੇ ਹੀ ਹੋਏ ਆ ਮੇਰੇ ਵਿਆਹ ਨੂੰ, ਤਾਂ ਉਹਨੇ ਕਿਹਾ ਕਿ ਦੋ ਤਿੰਨ ਹਫ਼ਤਿਆਂ ਵਿੱਚ ਬਹੁਤ ਕੁਝ ਹੋ ਜਾਂਦਾ, ਤੂੰ ਕਿਸੇ ਡਾਕਟਰ ਦੇ ਕੋਲ ਜਾ, ਪਤਾ ਕਰ ਬੱਚਾ ਕਿਉਂ ਨਹੀਂ ਹੋ ਰਿਹਾ। ਮੈਂ ਇਹ ਸੁਣ ਕੇ ਹੈਰਾਨ ਹੋ ਜਾਂਦੀ ਸੀ ਕਿ ਇਹਨਾਂ ਨੂੰ ਕੀ ਜਲਦੀ, ਵਿਆਹ ਨੂੰ ਹਜੇ ਤਾਂ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਇਹ ਕਹਿ ਰਹੀ ਆ ਕਿ ਡਾਕਟਰ ਦੇ ਕੋਲ ਜਾਵਾਂ ਤੇ ਪਤਾ ਕਰਾਂ ਕਿ ਮੇਰੇ ਅੰਦਰ ਕੋਈ ਕਮੀ ਤਾਂ ਨਹੀਂ। ਮੈਨੂੰ ਬਹੁਤ ਬੁਰਾ ਲੱਗਿਆ ਸੀ। ਮੈਂ ਕਿਹਾ ਇੱਦਾਂ ਦਾ ਕੁਝ ਵੀ ਨਹੀਂ ਆ। ਜਦੋਂ ਆਪਣੇ ਘਰ ਵਾਲੇ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਇਹੀ ਕਹੂਗਾ ਕਿ ਹਾਂ, ਉਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ ਸੀ। ਤੇ ਉਹਨੇ ਕਿਹਾ ਚੱਲ ਚੱਲਦੇ ਆਂ ਡਾਕਟਰ ਦੇ ਕੋਲ। ਮੈਂ ਕਿਹਾ ਕੀ ਹੋ ਗਿਆ ਤੁਹਾਨੂੰ, ਹਜੇ ਤਾਂ ਮੈਨੂੰ ਆਪ ਮੈਨੂੰ ਤੁਹਾਡੀ ਜ਼ਿੰਦਗੀ ਵਿੱਚ ਆਈ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਤੁਸੀਂ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ, ਇੱਦਾਂ ਕਿਉਂ ਲੱਗਦਾ ਮੈਨੂੰ ਇੱਕ ਹੀ ਕੰਮ ਦੇ ਲਈ ਲਿਆਏ ਹੋ? ਤਾਂ ਉਹਨੇ ਕਿਹਾ ਕਿ ਵਿਆਹ ਇਸ ਦੇ ਲਈ ਹੀ ਹੁੰਦਾ। ਮੈਂ ਕਿਹਾ ਫਿਰ ਠੀਕ ਆ। ਵਿਆਹ ਦੀ ਗੱਲ ਤੋਂ ਯਾਦ ਆਇਆ ਕਿ ਤੁਸੀਂ ਆਪਣੀ ਭੈਣ ਦਾ ਵਿਆਹ ਕਦੋਂ ਕਰ ਰਹੇ ਹੋ? ਮੇਰੀ ਰਿਸ਼ਤੇਦਾਰੀ ਵਿੱਚ ਇੱਕ ਰਿਸ਼ਤਾ, ਮੇਰੇ ਪਾਪਾ ਦੇ ਦੋਸਤ ਦਾ ਮੁੰਡਾ ਬਹੁਤ ਚੰਗਾ, ਜੇ ਤੁਸੀਂ ਕਹੋ ਤਾਂ ਉਹਦੇ ਨਾਲ ਪਿੰਕੀ ਦਾ ਰਿਸ਼ਤਾ ਕਰਵਾ ਦਿੰਦੇ ਆ। ਮੈਂ ਇੰਨਾ ਕਹਿ ਦਿੱਤਾ ਤੇ ਮੇਰਾ ਘਰ ਵਾਲੇ ਤਾਂ ਗੁੱਸੇ ਵਿੱਚ ਪਾਗਲ ਹੋ ਗਿਆ। ਉਹ ਕਹਿਣ ਲੱਗਾ ਕਿ ਤੂੰ ਕੌਣ ਹੁੰਨੀ ਆ ਰਿਸ਼ਤਾ ਕਰਵਾਉਣ ਵਾਲੀ? ਕਿਹਨੇ ਕਿਹਾ ਕਿ ਸਾਨੂੰ ਰਿਸ਼ਤੇ ਦੀ ਲੋੜ ਆ? ਉਹਦੇ ਲਈ ਬਹੁਤ ਰਿਸ਼ਤੇ ਆ ਰਹੇ ਆ, ਤੂੰ ਆਪਣੇ ਰਿਸ਼ਤੇਦਾਰਾਂ ਦਾ ਰਿਸ਼ਤਾ ਆਪਣੇ ਕੋਲ ਹੀ ਰੱਖ।
ਤੁਸੀਂ ਹੁੰਦੇ ਹੀ ਕੌਣ ਹੋ? ਮੇਰੇ ਘਰ ਵਾਲੇ ਦਾ ਕੋਈ ਲਿਹਾਜ਼ ਹੀ ਨਹੀਂ ਸੀ। ਹਜੇ ਤਾਂ ਸਾਡਾ ਵਿਆਹ ਹੋਇਆ ਸੀ। ਮੈਂ ਵੀ ਇੱਦਾਂ ਦੀ ਕਿਹੜੀ ਗੱਲ ਕਰ ਦਿੱਤੀ ਜੋ ਉਹਨੂੰ ਗੁੱਸਾ ਲੱਗ ਰਿਹਾ ਸੀ। ਮੈਂ ਤਾਂ ਉਹਦੇ ਬੋਲਣ ਤੋਂ ਹੀ ਡਰ ਗਈ ਸੀ। ਥੋੜ੍ਹੀ ਦੇਰ ਬਾਅਦ ਪਿੰਕੀ ਵੀ ਉੱਥੇ ਆ ਗਈ ਤੇ ਜਿੱਦਾਂ ਹੀ ਉਹਨੇ ਪੁੱਛਿਆ ਕਿ ਕੀ ਗੱਲ ਹੋਈ ਆ, ਮੇਰੇ ਘਰ ਵਾਲੇ ਨੇ ਸਭ ਕੁਝ ਦੱਸ ਦਿੱਤਾ। ਉਹਨੇ ਕਿਹਾ, ਭਾਬੀ, ਤੂੰ ਮੈਨੂੰ ਘਰੋਂ ਕੱਢਣਾ ਚਾਹੁੰਦੀ ਆ? ਮੈਂ ਕਿਹਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਦੇਖ ਤੇਰੇ ਵਿਆਹ ਦੀ ਉਮਰ ਹੋ ਗਈ ਆ। ਤਾਂ ਮੇਰੇ ਘਰ ਵਾਲੇ ਨੇ ਕਿਹਾ, ਚੁੱਪ ਕਰ ਜਾ, ਨਹੀਂ ਤਾਂ ਤੇਰੇ ਮੂੰਹ ਤੇ ਥੱਪੜ ਮਾਰ ਦੇਊਂਗਾ। ਮੈਂ ਇੰਨੀ ਡਰ ਗਈ ਸੀ ਕਿ ਮੈਂ ਇੱਦਾਂ ਦਾ ਕੀ ਕਰ ਦਿੱਤਾ ਸੀ। ਮੈਂ ਉਹ ਦੋਨੇ ਉੱਥੋਂ ਚਲੇ ਗਏ। ਮੈਨੂੰ ਹੋਰ ਵੀ ਗੱਲਾਂ ਬਹੁਤ ਸੁਣਾਉਣ ਲੱਗ ਪਏ। ਘਰ ਵਿੱਚ ਆਪਣੇ ਕੰਮ ਨਾਲ ਮਤਲਬ ਰੱਖ, ਇਸ ਘਰ ਦੀ ਮਾਲਕਣ ਬਣਨ ਦੀ ਕੋਈ ਲੋੜ ਨਹੀਂ। ਵੈਸੇ ਤਾਂ ਘਰ ਦੀ ਮਾਲਕਣ ਮੈਂ ਹੀ ਸੀ। ਮੈਂ ਸਾਰੀ ਰਾਤ ਰੋਂਦੀ ਰਹੀ, ਪਰ ਕਿਸੇ ਨੇ ਮੈਨੂੰ ਕੋਈ ਗੱਲ ਨਹੀਂ ਕਹੀ। ਮੈਂ ਰੋਟੀ ਵੀ ਨਹੀਂ ਖਾਧੀ, ਪਰ ਜਦੋਂ ਮੇਰੇ ਘਰ ਵਾਲੇ ਨੂੰ ਲੋੜ ਪੈਂਦੀ ਤਾਂ ਮੇਰੇ ਕੋਲੋਂ ਆ ਜਾਂਦਾ ਸੀ। ਮੈਨੂੰ ਲੱਗਿਆ ਕਿ ਕੋਈ ਤਾਂ ਗੱਲ ਕਰੂਗਾ, ਪਰ ਉਹਨੇ ਕੋਈ ਗੱਲ ਨਹੀਂ ਕੀਤੀ। ਉਹਨੇ ਅਗਲੇ ਦਿਨ ਡਾਕਟਰ ਕੋਲ ਮੈਨੂੰ ਲਿਜਾਣ ਲਈ ਕਿਹਾ ਕਿ ਪਤਾ ਕਰਾਂਗੇ ਕਿ ਕੀ ਗੱਲ ਆ, ਤੇਰੇ ਹਜੇ ਤੱਕ ਬੱਚਾ ਕਿਉਂ ਨਹੀਂ ਹੋ ਰਿਹਾ, ਘੱਟੋ ਘੱਟ ਖੁਸ਼ਖਬਰੀ ਤਾਂ ਮਿਲ ਜਾਣੀ ਚਾਹੀਦੀ ਸੀ। ਮੈਨੂੰ ਤਾਂ ਉਹਨਾਂ ਤੇ ਗੁੱਸਾ ਆ ਰਿਹਾ ਸੀ। ਮੈਂ ਕਿਹਾ ਕਿ ਇੱਕ ਭੈਣ ਆ ਤੇ ਉਹਦਾ ਵਿਆਹ ਕਰ ਦਿਓ। ਦੋਨਾਂ ਭੈਣ ਭਰਾਵਾਂ ਨੇ ਮੈਨੂੰ ਇੰਨੀਆਂ ਸੁਣਾ ਦਿੱਤੀਆਂ ਸੀ, ਪਰ ਇੱਥੇ ਤਾਂ ਇੱਕ ਹੀ ਭੈਣ ਬਹੁਤ ਸੀ ਮੇਰੀ ਜ਼ਿੰਦਗੀ ਬਰਬਾਦ ਕਰਨ ਦੇ ਲਈ। ਅਗਲੇ ਦਿਨ ਉਹ ਮੈਨੂੰ ਡਾਕਟਰ ਦੇ ਕੋਲ ਲੈ ਗਏ। ਪਿੰਕੀ ਵੀ ਨਾਲ ਹੀ ਗਈ ਸੀ। ਡਾਕਟਰ ਨੇ ਪੁੱਛਿਆ ਕਿ ਇਹ ਕੌਣ ਆ? ਮੈਂ ਕਿਹਾ, ਮੇਰੀ ਨਨਾਣ ਆ। ਡਾਕਟਰ ਨੇ ਮੈਨੂੰ ਚੈੱਕ ਕੀਤਾ ਤੇ ਚੈੱਕ ਕਰਨ ਤੋਂ ਬਾਅਦ ਉਹ ਚਾਹੁੰਦੇ ਸੀ ਕਿ ਮੈਂ ਮਾਂ ਬਣ ਸਕਦੀ ਹਾਂ ਜਾਂ ਨਹੀਂ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਡਾਕਟਰ ਨੇ ਕਿਹਾ, ਸਭ ਕੁਝ ਠੀਕ ਆ, ਤੁਸੀਂ ਆਪਣੇ ਘਰ ਵਾਲੇ ਦਾ ਚੈੱਕਅਪ ਕਰਵਾ ਲਓ, ਜੇ ਤੁਹਾਨੂੰ ਬਹੁਤ ਜ਼ਿਆਦਾ ਜਲਦੀ ਆ ਤਾਂ। ਉਸ ਡਾਕਟਰ ਨੇ ਵੀ ਇੱਦਾਂ ਦੀ ਗੱਲ ਸੁਣਾ ਦਿੱਤੀ ਸੀ ਕਿ ਡਾਕਟਰ ਨੂੰ ਵੀ। ਪਿੰਕੀ ਗੁੱਸੇ ਨਾਲ ਕਹਿਣ ਲੱਗੀ, ਨਹੀਂ, ਉਹਦੇ ਅੰਦਰ ਕੋਈ ਪ੍ਰੋਬਲਮ ਨਹੀਂ, ਬੰਦਿਆਂ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਔਰਤ ਵਿੱਚ ਹੀ ਹੁੰਦੀ ਆ। ਜੇ ਇਹ ਠੀਕ ਆ ਤੇ ਕੋਈ ਪਰੇਸ਼ਾਨੀ ਨਹੀਂ, ਅਸੀਂ ਥੋੜ੍ਹਾ ਇੰਤਜ਼ਾਰ ਕਰ ਲਵਾਂਗੇ। ਵਾਪਸ ਆਉਂਦੇ ਹੋਏ ਪਿੰਕੀ ਮੈਨੂੰ ਕਹਿ ਰਹੀ ਸੀ ਕਿ ਕਿੱਦਾਂ ਦੀ ਡਾਕਟਰ ਸੀ, ਅਸੀਂ ਦੁਬਾਰਾ ਉਹਦੇ ਕੋਲ ਨਹੀਂ ਜਾਵਾਂਗੇ। ਮੈਂ ਕਿਹਾ, ਦੁਬਾਰਾ ਜਾਣ ਦੀ ਲੋੜ ਹੀ ਨਹੀਂ ਪਊਗੀ, ਸਭ ਕੁਝ ਠੀਕ ਹੋ ਜਾਊਗਾ। ਉਹਨੇ ਕਿਹਾ, ਹਾਂ, ਇੱਦਾਂ ਹੀ ਹੋਵੇ ਤਾਂ ਚੰਗਾ। ਮੈਂ ਕਿਹਾ, ਤੇਰੇ ਭਰਾ ਨੂੰ ਬੱਚਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤਾਂ ਉਹਨਾਂ ਨੇ ਕਿਹਾ, ਹਾਂ, ਉਹ ਤਾਂ ਮੈਨੂੰ ਵੀ ਬੱਚਿਆਂ ਦੀ ਤਰ੍ਹਾਂ ਹੀ ਰੱਖਦਾ। ਮੈਂ ਚਾਹੁੰਦੀ ਹਾਂ ਕਿ ਘਰ ਵਿੱਚ ਬੱਚੇ ਹੋਣ। ਇਹਦਾ ਮਤਲਬ ਇਹੀ ਸੀ ਕਿ ਇਸ ਘਰ ਵਿੱਚ ਬੱਚੇ ਹੋਣ ਤੇ ਉਹ ਕਿਤੇ ਵੀ ਨਹੀਂ ਜਾਣਾ ਚਾਹੁੰਦੀ ਸੀ ਤੇ ਬੱਚਿਆਂ ਦੇ ਨਾਲ ਹੀ ਖੇਡੇ ਤੇ ਮਤਲਬ ਤਿੰਨ ਚਾਰ ਸਾਲ ਇੱਥੇ ਹੋਰ ਹੀ ਰਹੇ।
ਫਿਰ ਮੇਰੇ ਨਾਲ ਬਹੁਤ ਬੁਰਾ ਵੀ ਹੋ ਰਿਹਾ ਸੀ। ਮੈਂ ਨਵੀਂ ਨਵੀਂ ਵਹੁਟੀ ਸੀ, ਇਸ ਲਈ ਜ਼ਿਆਦਾ ਬੋਲਦੀ ਨਹੀਂ ਸੀ, ਨਹੀਂ ਤਾਂ ਭੈਣ ਭਰਾਵਾਂ ਦੀ ਹਰਕਤਾਂ ਤੇ ਮੈਨੂੰ ਗੁੱਸਾ ਆ ਜਾਂਦਾ ਸੀ। ਅਜੀਬ ਜਿਹੀਆਂ ਹਰਕਤਾਂ ਸੀ। ਇੱਕ ਦਿਨ ਇਹ ਦੇਖ ਕੇ ਮੈਂ ਹੈਰਾਨ ਹੀ ਰਹਿ ਗਈ ਕਿ ਪਿੰਕੀ ਨਾਈਟ ਸੂਟ ਪਾ ਕੇ ਫਿਰਦੀ ਸੀ। ਉਹ ਮੇਰੇ ਘਰ ਵਾਲੇ ਦੇ ਕੋਲ ਹੀ ਬੈਠੀ ਸੀ। ਉਹਨੂੰ ਬਿਲਕੁਲ ਵੀ ਅਜੀਬ ਨਹੀਂ ਲੱਗ ਰਿਹਾ ਸੀ ਕਿ ਇਹ ਕੀ ਕਰ ਰਹੇ ਸੀ। ਮੈਂ ਉਹਨਾਂ ਨੂੰ ਇਸ਼ਾਰਾ ਕੀਤਾ, ਜੋ ਤੂੰ ਨਾਈਟ ਸੂਟ ਪਾਇਆ ਹੋਇਆ ਵਾ, ਤੂੰ ਏਦਾਂ ਬੈਠੀ ਆ, ਘੱਟੋ ਘੱਟ ਉੱਪਰ ਚੁੰਨੀ ਤਾਂ ਲੈ ਲੈ। ਮੈਂ ਇੱਕ ਔਰਤ ਹੋਣ ਦੇ ਨਾਂ ਤੇ ਇਸ਼ਾਰਾ ਕੀਤਾ, ਪਰ ਉਹ ਮੇਰੀ ਗੱਲ ਨੂੰ ਸਮਝੀ ਨਹੀਂ। ਉਹਨੇ ਮੈਨੂੰ ਇਗਨੋਰ ਕਰ ਦਿੱਤਾ, ਜਿੱਦਾਂ ਉਹਨੂੰ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਸੀ ਤੇ ਪੂਰੇ ਘਰ ਵਿੱਚ ਹੁਕਮ ਚਲਾ ਰਹੀ ਸੀ। ਰੋਟੀ ਵੀ ਉਹਦੀ ਮਰਜ਼ੀ ਨਾਲ ਹੀ ਬਣਦੀ ਸੀ। ਕੋਈ ਚੀਜ਼ ਜੇ ਮੈਂ ਆਪਣੀ ਮਰਜ਼ੀ ਨਾਲ ਕਿਤੇ ਰੱਖ ਦਿੰਦੀ ਤਾਂ ਉਹ ਕਹਿੰਦੀ ਕਿ ਇਹਨੂੰ ਉੱਥੇ ਹੀ ਰੱਖ। ਮੈਂ ਇਹੀ ਸੋਚਦੀ ਸੀ ਕਿ ਪਿੰਕੀ ਕਿਚਨ ਵਿੱਚ ਆਊਗੀ ਤੇ ਮੁਸ਼ਕਲਾਂ ਹੀ ਹੋਣਗੀਆਂ, ਸਾਰਾ ਕੰਮ ਤੇ ਮੈਂ ਕਰਦੀ ਹਾਂ, ਫਿਰ ਵੀ ਇੱਦਾਂ ਕਿਉਂ ਕਰਦੀ ਆ ਕਿ ਜੋ ਚੀਜ਼ਾਂ ਜਿੱਥੇ ਪਈਆਂ ਉੱਥੇ ਹੀ ਪਈਆਂ ਰਹਿਣ ਦੇ, ਨਹੀਂ ਤਾਂ ਬਾਅਦ ਵਿੱਚ ਔਖਾ ਹੋ ਜਾਊਗਾ। ਮੈਨੂੰ ਤਾਂ ਪਿੰਕੀ ਤੇ ਬਹੁਤ ਗੁੱਸਾ ਆਉਣ ਲੱਗ ਪਿਆ ਸੀ। ਇੰਨਾ ਗੁੱਸਾ ਤਾਂ ਮੇਰੀ ਸ਼ਕਲ ਤੇ ਵੀ ਨਜ਼ਰ ਆਉਂਦਾ ਸੀ, ਪਰ ਮੈਂ ਆਪਣੇ ਘਰ ਵਾਲੇ ਤੋਂ ਬਹੁਤ ਡਰਦੀ ਸੀ। ਇੱਕ ਦਿਨ ਮੈਨੂੰ ਮੇਰੇ ਘਰ ਵਾਲੇ ਨੇ ਕਿਹਾ ਕਿ ਤੂੰ ਆਪਣੇ ਪੇਕੇ ਚਲੀ ਜਾ। ਮੈਂ ਕਿਹਾ, ਅਜੇ ਮੇਰਾ ਪੇਕੇ ਜਾਣ ਨੂੰ ਦਿਲ ਨਹੀਂ ਕਰਦਾ, ਘਰੇ ਬਹੁਤ ਕੰਮ ਆ। ਉਹ ਕਹਿੰਦਾ, ਕੰਮ ਬਾਅਦ ਵਿੱਚ ਕਰ ਲਊ ਲਵੇਂਗੀ। ਮੈਂ ਕਿਹਾ, ਬਾਅਦ ਵਿੱਚ ਵੀ ਮੈਨੂੰ ਹੀ ਕਰਨੇ ਪੈਣੇ ਆ, ਹਜੇ ਮੈਂ ਨਹੀਂ ਜਾਣਾ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਚਲੀ ਜਾ, ਤੂੰ ਕਿਉਂ ਨਹੀਂ ਜਾਂਦੀ, ਮੇਰੀ ਗੱਲ ਕਿਉਂ ਨਹੀਂ ਮੰਨਦੀ? ਉਹਨੇ ਤਾਂ ਮੈਨੂੰ ਇਸ ਘਰ ਚੋਂ ਧੱਕੇ ਮਾਰਨ ਤੱਕ ਹੋ ਗਿਆ ਸੀ। ਮੇਰਾ ਹੱਥ ਫੜ ਕੇ ਮੇਰੇ ਨਾਲ ਤੁਰਨ ਲੱਗਾ, ਕਹਿਣ ਲੱਗਾ, ਚਲੀ ਜਾ, ਮੈਂ ਤੈਨੂੰ ਛੱਡ ਕੇ ਆਉਣਾ। ਕੁਝ ਪੈਸੇ ਵੀ ਮੈਨੂੰ ਦੇ ਦਿੱਤੇ ਤੇ ਕਿਹਾ, ਸ਼ਾਮ ਤੱਕ ਉੱਥੇ ਹੀ ਰਹਿਣਾ, ਫਿਰ ਮੈਂ ਤੈਨੂੰ ਲੈਣ ਲਈ ਆਊਂਗਾ। ਮੈਂ ਕਿਹਾ, ਰਾਤ ਰੁਕ ਜਾਵਾਂ? ਉਹਨੇ ਕਿਹਾ, ਨਹੀਂ ਨਹੀਂ, ਰਾਤ ਨਹੀਂ ਰਹਿਣਾ। ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ, ਜਿੱਦਾਂ ਮੇਰੇ ਮਗਰੋਂ ਉਹਨਾਂ ਨੇ ਕਿਸੇ ਨੂੰ ਬੁਲਾਉਣਾ ਹੋਵੇ। ਮੈਨੂੰ ਵੀ ਸ਼ੱਕ ਜਿਹਾ ਹੋ ਗਿਆ ਸੀ। ਮੈਂ ਕਿਹਾ, ਮੈਂ ਵੀ ਦੇਖਦੀ ਹਾਂ ਕਿ ਇਹ ਕੀ ਕਰਦੇ ਆ। ਮੈਂ ਵੀ ਕਿਹੜਾ ਮੋਮ ਦੀ ਗੁੱਡੀ ਆ, ਤੇਰੀ ਘਰ ਵਾਲੀ ਆ। ਇੰਨੇ ਤਾਂ ਅਧਿਕਾਰ ਮੇਰਾ ਵੀ ਬਣਦਾ ਕਿ ਪਤਾ ਤਾਂ ਕਰਾਂ ਕਿ ਮੇਰੇ ਘਰ ਵਾਲੇ ਨੇ ਮੈਨੂੰ ਘਰੋਂ ਭੇਜ ਕੇ ਮਗਰੋਂ ਕਿਹਨੂੰ ਬੁਲਾਇਆ ਸੀ। ਥੋੜ੍ਹੀ ਦੇਰ ਤੱਕ ਮੈਂ ਬਹਾਨਾ ਬਣਾ ਕੇ ਵਾਪਸ ਆ ਗਈ। ਮੈਂ ਕੋਈ ਚੀਜ਼ ਭੁੱਲ ਗਈ ਸੀ ਤੇ ਮੈਂ ਮੈਨੂੰ ਦੇਖ ਕੇ ਉਹ ਤਾਂ ਹੈਰਾਨ ਹੀ ਹੋ ਗਏ। ਦਰਵਾਜ਼ਾ ਖੁੱਲ੍ਹਿਆ ਹੋਇਆ ਸੀ, ਲੱਗਦਾ ਸੀ ਇੰਨੀ ਜਲਦੀ ਮੈਨੂੰ ਬਾਹਰ ਕੱਢਿਆ ਸੀ ਕਿ ਦਰਵਾਜ਼ਾ ਬੰਦ ਕਰਨਾ ਹੀ ਭੁੱਲ ਗਏ ਸੀ। ਇਹ ਦੇਖ ਕੇ ਮੈਨੂੰ ਹੈਰਾਨੀ ਹੋਈ। ਮੇਰੇ ਕਮਰੇ ਵਿੱਚ ਕਿਸੇ ਦੀ ਆਵਾਜ਼ ਆ ਰਹੀ ਸੀ, ਅੰਦਰ ਕੋਈ ਸੀ। ਜਿੱਦਾਂ ਮੈਂ ਅੰਦਰ ਗਈ ਤਾਂ ਅਚਾਨਕ ਕੋਈ ਕਮਰੇ ਵਿੱਚੋਂ ਨਿਕਲ ਕੇ ਭੱਜ ਗਿਆ ਸੀ। ਯਾਨੀ ਅੰਦਰ ਗਈ ਤਾਂ ਉਹ ਪਿੱਛੇ ਦੀ ਨਿਕਲ ਗਿਆ ਸੀ, ਪਰਦੇ ਦੇ ਪਿੱਛੇ ਲੁਕਿਆ ਹੋਇਆ ਸੀ। ਮੈਂ ਡਰ ਗਈ ਸੀ ਤੇ ਆਪਣੇ ਘਰ ਵਾਲੇ ਨੂੰ ਬੁਲਾਇਆ। ਥੋੜ੍ਹੀ ਦੇਰ ਬਾਅਦ ਮੇਰਾ ਘਰ ਵਾਲਾ ਆਇਆ ਤੇ ਮੈਂ ਕਿਹਾ, ਕਿੱਥੇ ਸੀ ਤੁਸੀਂ? ਸਾਡੇ ਘਰ ਵਿੱਚ ਕੋਈ ਸੀ, ਮੇਰੇ ਕਮਰੇ ਵਿੱਚ।
ਤੁਹਾਨੂੰ ਪਤਾ ਨਹੀਂ? ਉਹਨੇ ਕਿਹਾ ਕਿ ਮੈਂ ਤਾਂ ਬਾਥਰੂਮ ਵਿੱਚ ਸੀ। ਮੈਂ ਕਿਹਾ, ਮੇਰੇ ਕਮਰੇ ਵਿੱਚ ਵੀ ਬਾਥਰੂਮ ਆ, ਤੁਸੀਂ ਉੱਥੇ ਕਿਉਂ ਨਹੀਂ ਗਏ? ਮੈਂ ਘਬਰਾ ਗਈ ਸੀ। ਉਹ ਮੈਨੂੰ ਤਸੱਲੀ ਨਹੀਂ ਦੇ ਰਿਹਾ ਸੀ। ਉਹਨੇ ਕਿਹਾ ਕਿ ਤੈਨੂੰ ਵਾਪਸ ਆਉਣ ਦੀ ਕੀ ਲੋੜ ਸੀ? ਮੈਂ ਕਿਹਾ, ਉੱਥੇ ਹੀ ਰਹਿਣਾ ਸੀ ਤਾਂ ਫਿਰ ਵਾਪਸ ਆਉਣ ਦੀ ਕੀ ਲੋੜ ਸੀ? ਮੈਂ ਕਿਹਾ, ਮੈਂ ਆਪਣੀ ਕੋਈ ਚੀਜ਼ ਭੁੱਲ ਗਈ ਸੀ। ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਹਜੇ ਵੀ ਤੂੰ ਚਲੀ ਜਾ। ਮੇਰਾ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ। ਮੇਰੇ ਘਰ ਵਾਲੇ ਨੂੰ ਮੇਰੇ ਤੇ ਗੁੱਸਾ ਆ ਰਿਹਾ ਸੀ। ਉਹਨੇ ਕਿਹਾ ਕਿ ਫਿਰ ਬੈਠ ਜਾ ਇੱਥੇ ਹੀ, ਤੇ ਆਪ ਘਰੋਂ ਬਾਹਰ ਚਲਾ ਗਿਆ। ਮੈਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਵਾ। ਘਰ ਵਿੱਚ ਵਾਕਈ ਚੋਰ ਆ ਗਿਆ ਸੀ ਜਾਂ ਫਿਰ ਮੇਰੇ ਘਰ ਵਾਲੇ ਨੇ ਕਿਸੇ ਨੂੰ ਬੁਲਾਇਆ ਸੀ, ਪਰ ਮੇਰੀ ਗਲਤੀ ਸੀ ਕਿ ਮੈਂ ਦੇਖ ਨਹੀਂ ਸਕੀ ਕਿ ਉਹ ਕੌਣ ਸੀ। ਮੇਰਾ ਘਰ ਵਾਲਾ ਘਰੋਂ ਚਲਾ ਗਿਆ ਸੀ, ਪਰ ਪਿੰਕੀ ਤਾਂ ਘਰ ਵਿੱਚ ਹੀ ਸੀ। ਮੈਂ ਸੋਚਿਆ ਕਿ ਉਹਦੇ ਤੋਂ ਪੁੱਛਦੀ ਹਾਂ, ਕੀ ਪਤਾ ਉਹਨੂੰ ਵੀ ਪਤਾ ਨਹੀਂ ਲੱਗਿਆ, ਉਹਨੇ ਵੀ ਕਿਸੇ ਨੂੰ ਦੇਖਿਆ ਹੋਊਗਾ। ਪਰ ਜਦੋਂ ਮੈਂ ਉਹਦੇ ਕਮਰੇ ਵਿੱਚ ਗਈ ਤਾਂ ਉਹ ਵੀ ਨਹਾ ਰਹੀ ਸੀ। ਬਾਅਦ ਵਿੱਚ ਮੈਂ ਉਹਨੂੰ ਪੁੱਛਿਆ ਤਾਂ ਉਹਨੇ ਕਿਹਾ, ਮੈਨੂੰ ਵੀ ਨਹੀਂ ਪਤਾ, ਤਾਂ ਆਰਾਮ ਕਰ ਰਹੀ ਸੀ, ਆਪਣੇ ਘਰ ਵਾਲੇ ਤੋਂ ਪੁੱਛ ਲੈ। ਜੇ ਮੈਂ ਆਪਣੇ ਘਰ ਵਾਲੇ ਦੀ ਕੋਈ ਗੱਲ ਕਰ ਦਿੰਦੀ ਤਾਂ ਉਹ ਚੰਗੀ ਤਰ੍ਹਾਂ ਸੁਣ ਕੇ ਵੀ ਨਹੀਂ। ਉਹ ਮੈਨੂੰ ਕਹਿਣ ਲੱਗੀ ਕਿ ਆਪਣੇ ਘਰ ਵਾਲੇ ਵਾਲੇ ਤੋਂ ਪੁੱਛ ਲੈ, ਮੈਂ ਤਾਂ ਆਰਾਮ ਕਰ ਰਹੀ ਸੀ। ਜੇ ਮੈਂ ਆਪਣੇ ਘਰ ਵਾਲੇ ਤੋਂ ਕੋਈ ਗੱਲ ਪੁੱਛਦੀ ਤਾਂ ਉਹ ਮੇਰੀ ਗੱਲ ਵੀ ਚੰਗੀ ਤਰ੍ਹਾਂ ਨਹੀਂ ਸੀ ਸੁਣਦੇ। ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਇੱਦਾਂ ਦੀ ਗੱਲ ਨਾ ਕਰਿਆ ਕਰ, ਤੁਹਾਡਾ ਵਿਆਹ ਹੋ ਗਿਆ, ਮੈਂ ਤਾਂ ਹਜੇ ਕੁਆਰੀ ਹਾਂ, ਤੂੰ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਆਂ? ਮੈਂ ਕਿਹਾ, ਘਰ ਵਿੱਚ ਗੱਲ ਕਰਨ ਦੇ ਲਈ ਕੋਈ ਨਹੀਂ ਆ ਤੇ ਤੇਰੇ ਨਾਲ ਹੀ ਗੱਲ ਕਰੂੰਗੀ। ਉਹ ਕਹਿਣ ਲੱਗੀ ਕਿ ਤੂੰ ਆਪਣੇ ਘਰ ਵਾਲੇ ਦੇ ਨਾਲ ਹੀ ਗੱਲ ਕਰਿਆ ਕਰ, ਮੇਰੇ ਨਾਲ ਨਹੀਂ, ਉਹ ਤੇਰਾ ਘਰ ਵਾਲਾ ਵਾ, ਮੇਰਾ ਤਾਂ ਭਰਾ ਮੈਨੂੰ ਅਜੀਬ ਲੱਗਦਾ। ਮੈਂ ਕਿਹਾ, ਮੈਂ ਤੈਨੂੰ ਇਸ ਲਈ ਦੱਸ ਰਹੀ ਹਾਂ ਕਿ ਕੱਲ੍ਹ ਨੂੰ ਤੇਰਾ ਵੀ ਵਿਆਹ ਹੋਊਗਾ ਤੇ ਤੈਨੂੰ ਵੀ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ। ਤਾਂ ਉਹਨੇ ਕਿਹਾ, ਜਦੋਂ ਮੇਰਾ ਵਿਆਹ ਹੋਊਗਾ ਮੈਂ ਆਪ ਹੀ ਦੇਖ ਲਊਂਗੀ। ਮੈਨੂੰ ਇੱਦਾਂ ਲੱਗਣ ਲੱਗ ਗਿਆ ਸੀ ਕਿ ਉਹ ਇਸ ਘਰ ਵਿੱਚ ਕਿਸੇ ਨੂੰ ਵੀ ਮੇਰੀ ਫਿਕਰ ਨਹੀਂ ਸੀ, ਬਸ ਮੈਂ ਤਾਂ ਇੱਥੇ ਪਏ ਸਮਾਨ ਦੀ ਤਰ੍ਹਾਂ ਸੀ। ਪਰ ਇੱਦਾਂ ਕਿਉਂ ਸੀ? ਮੈਂ ਕੀ ਕੀਤਾ ਸੀ? ਮੇਰਾ ਕੀ ਕਸੂਰ ਸੀ? ਇੱਦਾਂ ਤਾਂ ਦਿਨ ਲੰਘ ਜਾਂਦਾ ਸੀ। ਸ਼ਾਮ ਨੂੰ ਛੱਤ ਉੱਤੇ ਕਿਸੇ ਦੀਆਂ ਆਵਾਜ਼ਾਂ ਆਉਂਦੀਆਂ ਸੀ। ਥੋੜ੍ਹੀ ਦੇਰ ਪਹਿਲਾਂ ਹੀ ਮੇਰੀ ਨਨਾਣ ਤੇ ਮੇਰਾ ਘਰ ਵਾਲਾ ਉੱਪਰ ਗਏ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਉੱਪਰ ਆਉਣ ਦੀ ਕੋਸ਼ਿਸ਼ ਨਾ ਕਰੀਂ। ਇਹ ਗੱਲ ਬੜੀ ਅਜੀਬ ਸੀ ਕਿ ਉਹ ਉੱਪਰ ਜਾਂਦੇ ਹੀ ਮੈਨੂੰ ਇਹ ਗੱਲ ਜ਼ਰੂਰ ਕਹਿੰਦੇ ਸੀ ਕਿ ਸਾਡੇ ਪਿੱਛੇ ਨਹੀਂ ਆਉਣਾ, ਕੁਝ ਵੀ ਹੋਵੇ ਤੂੰ ਉੱਪਰ ਨਹੀਂ ਆਉਣਾ। ਮੈਂ ਵੀ ਉੱਪਰ ਨਹੀਂ ਜਾਂਦੀ ਸੀ, ਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਮੈਨੂੰ ਸ਼ੱਕ ਹੋ ਜਾਂਦਾ ਸੀ। ਸ਼ੱਕ ਤਾਂ ਮੈਨੂੰ ਵੀ ਬਹੁਤ ਸਾਰੀਆਂ ਗੱਲਾਂ 'ਤੇ ਪੈਂਦਾ ਸੀ, ਪਰ ਮੈਂ ਕੁਝ ਬੋਲ ਨਹੀਂ ਸਕਦੀ ਸੀ।
ਪਹਿਲਾਂ ਹੀ ਇਸ ਘਰ ਵਿੱਚ ਮੇਰੀ ਕੋਈ ਥਾਂ ਨਹੀਂ ਸੀ, ਕਿਤੇ ਏਦਾਂ ਨਾ ਹੋਵੇ ਕਿ ਉਹਨਾਂ ਨੂੰ ਮੇਰੀ ਕੋਈ ਗੱਲ ਬੁਰੀ ਲੱਗ ਜਾਵੇ ਤੇ ਮੇਰੇ ਨਾਲ ਮਾੜਾ ਸਲੂਕ ਕਰਨ। ਇਸ ਲਈ ਮੈਂ ਚੁੱਪ ਕਰ ਜਾਂਦੀ ਸੀ। ਪਰ ਅੱਜ ਜਦੋਂ ਮੈਂ ਇਹ ਗੱਲ ਸੁਣੀ ਤਾਂ ਛੱਤ ਵੱਲ ਚਲੀ ਗਈ। ਮੈਂ ਕਿਹਾ ਕਿ ਦੇਖਦੀ ਹਾਂ ਕੀ ਹੁੰਦਾ, ਮੈਂ ਵੈਸੇ ਵੀ ਕਿਸੇ ਦੇ ਲਈ ਕੁਝ ਨਹੀਂ ਆ, ਪਰ ਅੱਜ ਤਾਂ ਪਤਾ ਕਰਕੇ ਹੀ ਰਹੂੰਗੀ ਕਿ ਉੱਪਰ ਕੀ ਹੋ ਰਿਹਾ, ਕਿਉਂਕਿ ਮੈਨੂੰ ਕਿਸੇ ਦੀਆਂ ਆਵਾਜ਼ਾਂ ਆਉਂਦੀਆਂ ਸੀ। ਮੇਰੀ ਨਨਾਣ ਦੀ ਹੀ ਆਵਾਜ਼ ਸੀ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਸੀ। ਹੋ ਸਕਦਾ ਕਿ ਕਿਸੇ ਨਾ ਕਿਸੇ ਮੁਸ਼ਕਲ ਵਿੱਚ ਹੋਵੇ, ਮੈਨੂੰ ਤਾਂ ਉਹਦੀ ਮਦਦ ਕਰਨੀ ਚਾਹੀਦੀ ਆ। ਇਸ ਲਈ ਮੈਂ ਛੱਤ ਵੱਲ ਚਲੀ ਗਈ। ਪਰ ਜਦੋਂ ਵੀ ਮੈਂ ਉੱਪਰ ਗਈ ਤਾਂ ਉੱਪਰ ਦੇਖ ਕੇ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਉੱਪਰ ਆਉਣਾ ਹੀ ਨਹੀਂ ਚਾਹੀਦਾ ਸੀ। ਮੈਂ ਫਟਾਫਟ ਵਾਪਸ ਆ ਗਈ। ਮੇਰਾ ਦਿਲ ਧੜਕ ਰਿਹਾ ਸੀ। ਇਸ ਘਰ ਵਿੱਚ ਮੇਰੀਆਂ ਅੱਖਾਂ ਨੇ ਜੋ ਦੇਖਿਆ ਸੀ ਉਹ ਸੱਚ ਸੀ। ਇੱਦਾਂ ਕਿਵੇਂ ਹੋ ਸਕਦਾ ਸੀ? ਇਹ ਇੰਨੇ ਬੁਰੇ ਸੀ? ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ ਸੀ। ਇੰਨੀ ਵੀ ਹਨੇਰ ਨਗਰੀ ਨਹੀਂ ਸੀ। ਪਰ ਫਿਰ ਜੋ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਉਹਨੂੰ ਕਿੱਦਾਂ ਭੁੱਲ ਜਾਂਦੀ? ਥੋੜ੍ਹੀ ਦੇਰ ਬਾਅਦ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਆਇਆ ਤੇ ਉਹਨੇ ਮੈਨੂੰ ਇੱਦਾਂ ਦੀ ਗੱਲ ਕਹੀ ਕਿ ਮੈਂ ਹੈਰਾਨ ਹੀ ਰਹਿ ਗਈ। ਉਹ ਕਹਿਣ ਲੱਗਾ ਕਿ ਇਹ ਸਭ ਕੁਝ ਕਦੋਂ ਤੋਂ ਚੱਲ ਰਿਹਾ? ਮੈਂ ਕਿਹਾ, ਤੁਸੀਂ ਆਪਣੀ ਭੈਣ ਦੇ ਨਾਲ ਕੀ ਕਰ ਰਹੇ ਸੀ? ਉਹ ਇਸ ਤਰ੍ਹਾਂ ਮੇਰੇ ਘਰ ਵਾਲੇ ਦੇ ਗਲ ਲੱਗੀ ਹੋਈ ਸੀ ਕਿ ਕਿਸ ਗੱਲ ਦਾ ਗੁੱਸਾ ਕਰ ਰਹੀ ਸੀ। ਮੈਂ ਇਹੀ ਦੇਖਿਆ ਸੀ ਕਿ ਪਿੰਕੀ ਮੇਰੇ ਘਰ ਵਾਲੇ ਦੇ ਗਲੇ ਲੱਗੀ ਹੋਈ ਸੀ। ਮੈਂ ਇਹ ਸਮਝ ਗਈ ਸੀ ਕਿ ਉਹਨਾਂ ਉਹਦਾ ਏਦਾਂ ਗਲੇ ਲੱਗਣ ਦਾ ਅੰਦਾਜ਼ ਕੁਝ ਅਲੱਗ ਸੀ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਰੱਬ ਤੋਂ ਡਰ ਨਹੀਂ ਲੱਗਦਾ? ਇਸ ਘਰ ਦੀ ਬਰਬਾਦੀ ਹੋ ਜਾਊਗੀ। ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਰੱਬ ਦਾ ਡਰ ਨਹੀਂ? ਮੇਰੇ ਘਰ ਵਾਲੇ ਨੇ ਕਿਹਾ ਕਿ ਰੱਬ ਤੋਂ ਕੀ ਡਰਨਾ, ਆਪਣੀ ਘਰ ਵਾਲੀ ਦੇ ਨਾਲ ਹੀ ਸੀ, ਕਿਸੇ ਹੋਰ ਦੇ ਨਾਲ ਤਾਂ ਨਹੀਂ। ਮੈਂ ਕਿਹਾ, ਘਰ ਵਾਲੀ ਪਿੰਕੀ ਤੁਹਾਡੀ ਕਦੋਂ ਬਣ ਗਈ? ਹਜੇ ਮੈਂ ਇੰਨਾ ਹੀ ਕਿਹਾ ਸੀ ਤਾਂ ਅਚਾਨਕ ਮੈਨੂੰ ਇੱਦਾਂ ਲੱਗਿਆ ਕਿ ਜਿੱਦਾਂ ਦੁਨੀਆ ਵਿੱਚ ਸਭ ਤੋਂ ਬੇਵਕੂਫ ਵੱਡੀ ਮੈਂ ਹੀ ਸੀ।
ਇਹ ਮੇਰੇ ਭਰਾ ਦਾ ਘਰ ਨਹੀਂ ਆ, ਮੇਰੇ ਘਰ ਵਾਲੇ ਦਾ ਘਰ ਆ।
ਪਿੰਕੀ ਮੇਰੇ ਪਿੱਛੇ ਆ ਗਈ ਸੀ। ਉਹਨੇ ਕਿਹਾ, ਨਹੀਂ ਹੋ ਸਕਦਾ ਸੀ, ਮੇਰੇ ਵਿੱਚ ਕਮੀ ਸੀ।
ਸਾਡੇ ਬੱਚਾ।
ਮੇਰੇ ਘਰ ਵਾਲੇ ਨੇ ਕਿਹਾ ਕਿ ਇੱਦਾਂ ਇਸ ਲਈ ਨਹੀਂ ਸੋਚਣਾ ਕਿ ਬੱਚਾ ਲੈਣਾ ਹੀ ਹੋਊਗਾ, ਪਰ ਸਾਨੂੰ ਬੱਚਾ ਨਹੀਂ ਹੋ ਰਿਹਾ ਸੀ ਕਿਉਂਕਿ ਸਾਡਾ ਰਿਕਾਰਡ ਹੀ ਖਰਾਬ ਸੀ। ਆਪਣਾ ਖੂਨ ਤਾਂ ਆਪਣਾ ਹੀ ਹੁੰਦਾ। ਇਸ ਲਈ ਇੱਕ ਖਿਆਲ ਦਿਲ ਵਿੱਚ ਆ ਗਿਆ ਕਿ ਕਿਸੇ ਨੇ ਕਿਹਾ ਕਿ ਆਪਣੇ ਘਰ ਵਾਲੇ ਨੂੰ ਤਲਾਕ ਦੇ ਦੇ ਤੇ ਦੂਜਾ ਵਿਆਹ ਕਰਵਾ ਦੇ, ਜਦੋਂ ਬੱਚਾ ਆ ਜਾਊਗਾ ਤੇ ਤੇਰਾ ਹੀ ਹੋਊਗਾ। ਪਰ ਮੈਂ ਆਪਣੇ ਘਰ ਵਾਲੇ ਤੋਂ ਦੂਰ ਨਹੀਂ ਰਹਿਣਾ ਚਾਹੁੰਦੀ ਸੀ। ਫਿਰ ਸੋਚਿਆ ਕਿ ਜੇ ਕੋਈ ਕੰਮ ਸਿੱਧੇ ਤਰੀਕੇ ਨਾਲ ਨਹੀਂ ਹੁੰਦਾ ਤਾਂ ਗਲਤ ਤਰੀਕੇ ਨਾਲ ਵੀ ਹੋ ਸਕਦਾ। ਇਸ ਲਈ ਅਸੀਂ ਇੱਦਾਂ ਕੀਤਾ, ਮੈਂ ਆਪਣੇ ਘਰ ਵਾਲੇ ਦੀ ਝੂਠੀ ਭੈਣ ਬਣ ਗਈ ਤੇ ਤੇਰਾ ਰਿਸ਼ਤਾ ਲੈ ਕੇ ਤੇਰੇ ਘਰ ਗਈ ਤੇ ਸਾਡਾ ਇਰਾਦਾ ਇਹੀ ਸੀ ਕਿ ਵਿਆਹ ਤੋਂ ਬਾਅਦ ਬੱਚਾ ਹੋ ਜਾਊਗਾ ਤਾਂ ਮੇਰਾ ਘਰ ਵਾਲਾ ਤੈਨੂੰ ਕਹੂਗਾ ਕਿ ਤੇਰੇ ਨਾਲ ਨਹੀਂ ਰਹਿਣਾ ਤੇ ਬਸ ਤਲਾਕ ਦੇ ਕੇ ਚਲੀ ਜਾਊ ਜਾਵੇਂਗੀ ਤੇ ਅਸੀਂ ਬੱਚਾ ਆਪਣੇ ਕੋਲ ਰੱਖ ਲਵਾਂਗੇ, ਤੂੰ ਸਾਡੀ ਜ਼ਿੰਦਗੀ ਵਿੱਚ ਚਲੀ ਜਾਵੇਂਗੀ। ਜਦੋਂ ਮੈਂ ਇਹ ਗੱਲ ਸੁਣੀ ਤਾਂ ਹੈਰਾਨ ਹੀ ਰਹਿ ਗਈ। ਮੈਂ ਕਿਹਾ, ਇੰਨਾ ਇੰਨੀ ਘਟੀਆ ਸੋਚ।
ਤੁਹਾਡੀ ਇਹ ਗੱਲ ਤੁਸੀਂ ਮੈਨੂੰ ਕਿਉਂ ਦੱਸ ਰਹੇ ਹੋ? ਉਹਨੇ ਕਿਹਾ ਕਿ ਹਜੇ ਵੀ ਤੇਰੀ ਮਜਬੂਰੀ ਆ, ਜਿੱਦਾਂ ਹੋ ਰਿਹਾ ਵਾ ਉਹਨੂੰ ਉੱਦਾਂ ਹੀ ਹੋਣ ਦੇ। ਦੇਖ, ਜੇ ਤੂੰ ਇਸ ਘਰ ਵਿੱਚੋਂ ਚਲੀ ਜਾਵੇਂਗੀ ਤਾਂ ਤੇਰੇ ਨਾਲ ਬਹੁਤ ਬੁਰਾ ਹੋਊਗਾ, ਇਹ ਸਮਾਜ ਤੈਨੂੰ ਮਾਫ ਨਹੀਂ ਕਰੂਗਾ। ਤੂੰ ਸਾਡੇ ਨਾਲ ਹੀ ਰਹਿ, ਬਸ ਬੱਚੇ ਜੰਮ ਕੇ ਦੇ। ਮੈਂ ਵੀ ਆਪਣਾ ਹਜੇ ਤੱਕ ਦਿਮਾਗ ਨਹੀਂ ਚਲਾਇਆ ਸੀ, ਪਰ ਹਜੇ ਮੈਂ ਆਪਣਾ ਦਿਮਾਗ ਚਲਾਉਣਾ ਸੀ। ਜੇ ਹਜੇ ਨਹੀਂ ਚਲਾਉਂਦੀ ਤਾਂ ਕਦੋਂ ਕਰਦੀ? ਮੈਂ ਕਿਹਾ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰੂੰਗੀ, ਪਰ ਮੈਨੂੰ ਇਸ ਘਰ ਵਿੱਚ ਹੀ ਰੱਖ ਲਓ, ਮੈਂ ਇਸ ਘਰ ਵਿੱਚ ਤੁਹਾਡੀ ਨੌਕਰਾਣੀ ਬਣ ਕੇ ਰਹਿ ਲਵਾਂਗੀ। ਪਿੰਕੀ ਮੇਰੀ ਗੱਲ ਸੁਣ ਕੇ ਖੁਸ਼ ਹੋ ਗਈ। ਉਹਨੇ ਕਿਹਾ ਕਿ ਜੇ ਇੱਦਾਂ ਦੀ ਗੱਲ ਆ ਤਾਂ ਇੰਨਾ ਤਮਾਸ਼ਾ ਬਣਾਉਣ ਦੀ ਕੀ ਲੋੜ ਸੀ? ਮੈਂ ਤਾਂ ਆਪਣੇ ਘਰ ਵਾਲੇ ਨੂੰ ਚੋਰੀ ਚੋਰੀ ਮਿਲਦੀ ਸੀ, ਉਹ ਵੀ ਛੱਤ ਤੇ ਜਾ ਕੇ। ਬਹੁਤ ਅਜੀਬ ਲੱਗਦਾ ਸੀ। ਅੱਜ ਵੀ ਮੈਂ ਇਸੇ ਗੱਲ ਤੇ ਉਹਦੇ ਨਾਲ ਲੜ ਰਹੀ ਸੀ ਕਿ ਬੱਚਾ ਕਿਉਂ ਨਹੀਂ ਹੋ ਰਿਹਾ, ਕਿਉਂਕਿ ਤੇਰੀ ਰਿਪੋਰਟ ਤਾਂ ਠੀਕ ਸੀ। ਕਿ ਚਲੋ ਚੰਗਾ ਹੋਇਆ, ਇੱਕ ਝੂਠ ਸੀ ਜੋ ਸਾਹਮਣੇ ਆ ਗਿਆ। ਹੁਣ ਰੋਜ਼-ਰੋਜ਼ ਇਹ ਕੁਝ ਕਰਨਾ ਨਹੀਂ ਪਊਗਾ ਪਵੇਗਾ। ਤੂੰ ਇੱਕ ਕੰਮ ਕਰ, ਰੋਟੀ ਬਣਾ ਤੇ ਇਕੱਠੇ ਬੈਠ ਕੇ ਖਾਵਾਂਗੇ। ਪਿੰਕੀ ਦੇ ਚਿਹਰੇ ਤੇ ਅਜੀਬ ਜਿਹੀ ਖੁਸ਼ੀ ਸੀ, ਜਿੱਦਾਂ ਉਹ ਸਮਝ ਰਹੀ ਸੀ ਕਿ ਹੁਣ ਮੈਨੂੰ ਉਹ ਇਸਤੇਮਾਲ ਕਰੂਗੀ। ਮੈਂ ਵੀ ਇੱਕ ਹਫ਼ਤਾ ਇਹਨਾਂ ਦੇ ਨਾਲ ਚੰਗੀ ਤਰ੍ਹਾਂ ਗੁਜ਼ਾਰਿਆ। ਉਸ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਜਾਣ ਦਾ ਬਹਾਨਾ ਬਣਾ ਕੇ ਚਲੀ ਗਈ। ਮੈਂ ਆਪਣੀ ਮਾਂ ਦੇ ਨਾਲ ਸਿੱਧਾ ਪੁਲਿਸ ਸਟੇਸ਼ਨ ਚਲੀ ਗਈ ਤੇ ਉਹਦੇ ਨਾਲ ਜਾ ਕੇ ਸਾਰੀ ਗੱਲ ਦੱਸ ਦਿੱਤੀ। ਮੇਰੇ ਨਾਲ ਇੱਦਾਂ ਧੋਖੇ ਨਾਲ ਉਹਨਾਂ ਨੇ ਵਿਆਹ ਉਹਨਾਂ ਨੇ ਕਰਵਾਇਆ। ਇੰਡੀਆ ਦੇ ਕਾਨੂੰਨ ਦੇ ਮੁਤਾਬਕ ਇੱਕ ਬੰਦਾ ਇੱਕੋ ਟਾਈਮ ਦੋ ਵਿਆਹ ਨਹੀਂ ਕਰ ਸਕਦਾ। ਮੈਂ ਆਪਣੇ ਘਰ ਵਾਲੇ ਤੇ ਕੇਸ ਕਰ ਦਿੱਤਾ ਤੇ ਉਹਦੇ ਇਸ ਖੋਖਲੇ ਰਿਸ਼ਤੇ ਤੋਂ ਆਜ਼ਾਦ ਹੋ ਗਈ। ਬਾਅਦ ਵਿੱਚ ਪਤਾ ਲੱਗਿਆ ਕਿ ਉਹਦੀ ਸਿਰਫ ਘਰ ਵਾਲੀ ਨੂੰ ਨਾਲ ਹੀ ਪ੍ਰੋਬਲਮ ਨਹੀਂ ਸੀ, ਬਲਕਿ ਜੱਗੇ ਬਲਕਿ ਜੱਗੇ ਦੇ ਅੰਦਰ ਵੀ ਪ੍ਰੋਬਲਮ ਸੀ। ਤਾਂ ਹੀ ਤਾਂ ਜਦੋਂ ਤੱਕ ਮੈਂ ਉੱਥੇ ਰਹੀ, ਮੇਰੇ ਕੋਈ ਬੱਚਾ ਨਹੀਂ ਹੋਇਆ। ਹੁਣ ਮੇਰੀ ਆਪਣੀ ਜ਼ਿੰਦਗੀ ਸੀ। ਉਹ ਸਭ ਕੁਝ ਮੈਨੂੰ ਯਾਦ ਆਉਂਦਾ ਤੇ ਬਹੁਤ ਬੁਰਾ ਲੱਗਦਾ ਕਿ ਮੈਂ ਇੰਨੀ ਆਸਾਨੀ ਨਾਲ ਬੇਵਕੂਫ ਬਣ ਗਈ ਸੀ। ਪਰ ਫਿਰ ਵੀ ਸੋਚਦੀ ਹਾਂ ਕਿ ਉਸ ਝੂਠੇ ਰਿਸ਼ਤੇ ਵਿੱਚੋਂ ਨਿਕਲ ਗਈ। ਇੱਦਾਂ ਵੀ ਲੋਕ ਹੁੰਦੇ ਆ ਦੁਨੀਆ ਵਿੱਚ। ਆਪਣੀਆਂ ਧੀਆਂ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਹਜ਼ਾਰ ਆਪਣੀਆਂ ਧੀਆਂ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਪਤਾ ਕਰੋ ਤੇ ਇੱਦਾਂ ਕਿਸੇ ਨੂੰ ਆਪਣੀ ਧੀ ਚੁੱਕ ਕੇ ਨਹੀਂ ਦੇ ਦਿੰਦੇ। ਅਸੀਂ ਆਪਣੇ ਬੱਚਿਆਂ ਨੂੰ ਪਾਲਣ ਵਿੱਚ ਬਹੁਤ ਮਿਹਨਤ ਕੀਤੀ ਹੁੰਦੀ ਆ। ਜੇ ਅਸੀਂ ਉਹਨਾਂ ਦਾ ਵਿਆਹ ਜਲਦੀ ਕਰ ਦਿੰਦੇ ਆ ਤਾਂ ਸਾਡੇ ਲਈ ਪਰੇਸ਼ਾਨੀ ਦੀ ਗੱਲ ਹੁੰਦੀ ਆ। ਮੇਰੇ ਮਾਂ ਪਿਓ ਨੇ ਵੀ ਇਹੀ ਕੀਤਾ ਸੀ, ਪਰ ਸ਼ੁਕਰ ਆ ਕਿ ਮੇਰੀ ਕਿਸਮਤ ਚੰਗੀ ਸੀ, ਮੈਂ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਹਾਂ। ਮੇਰੀ ਇੱਕ ਮੁੰਡੇ ਨਾਲ ਦੇ ਨਾਲ ਗੱਲ ਚੱਲ ਰਹੀ ਆ। ਮੈਂ ਉਹਨਾਂ ਨੂੰ ਕਿਹਾ ਕਿ ਕੁਝ ਸਮਾਂ ਗੁਜ਼ਾਰ ਮੇਰੇ ਨਾਲ, ਮੈਂ ਤੇਰੇ ਨਾਲ ਗੱਲਬਾਤ ਕਰਨਾ ਚਾਹੁੰਦੀ ਹਾਂ ਕਿ ਤੂੰ ਕਿੱਦਾਂ ਦਾ ਇਨਸਾਨ ਆ। ਜਲਦੀ ਵਿੱਚ ਮੈਂ ਕੋਈ ਫੈਸਲਾ ਨਹੀਂ ਕਰੂੰਗੀ, ਪਰ ਬਹੁਤ ਸਮਝ ਸੋਚ ਕੇ ਹੀ ਕਰੂੰਗੀ। ਤੁਸੀਂ ਦੱਸੋ ਕਿ ਮੈਂ ਸਹੀ ਕੀਤਾ? ਕਿਉਂਕਿ ਕੁਝ ਲੋਕਾਂ ਨੇ ਮੈਨੂੰ ਵੀ ਗਲਤ ਕਿਹਾ, ਪਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।